ਅਸੀਂ ਸ਼ੁਰੂ ਹੋ ਰਹੇ ਹਾਂ ਇੱਕ ਜਨਵਰੀ ਨੂੰ, ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ ਲਾਮਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ, ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ। ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਜ਼ਹਿਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿਣ ਲਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ। ਜੋ ਤੁਹਾਡੇ ਮਨ 'ਚ ਆਉਂਦਾ ਕਰਿਓ, ਪਰ ਤੁਹਾਨੂੰ ਹੁਣ ਇੱਕ ਦੱਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤਿੰਨ ਤਰੀਕ ਨੂੰ, ਥੋੜਾ ਡਾਟ ਪੈ ਗਿਆ ਸੀਗਾ, ਹੁਣ ਪੂਰਾ ਪੰਜਾਬ ਜਾਮ ਹੋਊ, ਇਹ ਗੱਲ ਖਿਆਲ ਰੱਖਿਓ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਬਾਈ, ਖੜੇ ਹੋ ਜਾਓ। ਹੁਣ ਕੋਈ ਮੌਕਾ ਨਹੀਂ, ਨਾ ਅਸੀਂ ਕੋਈ ਅਪੀਲ ਕਰਨੀ ਆ, ਨਾ ਕੋਈ ਦਲੀਲ। ਜਿਵੇਂ ਬਾਈ ਨੇ ਕਿਹਾ ਆ, ਸਾਰਾ ਅਪੀਲਾਂ ਦਲੀਲਾਂ ਦੇ ਪਰਿੰਦੇ ਨੇ ਯਾਰ, ਅਪੀਲ ਦਲੀਲ ਵੀ ਛੱਡ ਦਿਓ, ਮੈਂ ਕਹਿੰਦਾ ਸਾਰੀਆਂ ਗੱਲਾਂ ਛੱਡ ਦਿਓ। ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ? ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ, ਭਾਰਤ ਦੇ ਵਿੱਚ, ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸਾਂ ਇਹ ਜ਼ਹਿਰਾਂ ਬੰਦ ਕਰਤੀਆਂ। ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ, ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ? ਹੈਰਾਨੀ ਦੀ ਗੱਲ ਹੈ, ਇੰਨਾ ਕੁ ਸਾਹਮਣੇ ਵਾਪਰ ਰਿਹਾ, ਲੋਕ ਮਰ ਰਹੇ ਆ, ਕੋਈ ਸਰਕਾਰ। ਦੂਜੀ ਗੱਲ ਹੈਰਾਨੀ ਇਸ ਗੱਲ ਤੋਂ ਹੁੰਦੀ ਹੈ, ਸਰਕਾਰਾਂ ਦੀ ਮਜਬੂਰੀ ਹੈ, ਆਮ ਆਦਮੀ ਪਾਰਟੀ ਦੀ ਮਜਬੂਰੀ ਹੈ। ਕੀ ਮਜਬੂਰੀ ਹੈ? ਮੋਟਾ ਫੰਡ ਚੜਦਾ, ਚੜਾਵਾ ਚੜਦਾ, ਅਗਲਿਆਂ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਬਾਂ ਰੁਪਈਆ ਇਹਨਾਂ ਤੋਂ ਇਕੱਠਾ ਕਰਨਾ ਡੈਂਗਾਂ ਵਾਲਿਆਂ ਤੋਂ। ਐਵੇਂ ਨਹੀਂ ਇੱਥੇ ਵੈਭਵ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲਿਆਂ ਨੇ, ਉਹਦੇ ਸਿਰ ਤੇ ਐ ਉਹ ਸਾਰਾ ਰੁਪਈਆ ਇੱਥੋਂ ਅਰਬਾਂ ਰੁਪਈਆਂ ਦੀ ਇਹਨਾਂ ਦੀ ਖੇਡ ਹੋਈ ਵੀ ਆ, ਗੱਲਬਾਤ ਇਹਨਾਂ ਦੀ ਗਿਣੀ ਮਿੱਥੀ ਆ ਵੀ ਅਸੀਂ ਕੁਛ ਬੰਦ ਨਹੀਂ ਕਰਦੇ, ਤੁਸੀਂ ਰੁਪਈਆ ਚੜਾਓ, ਅਸੀਂ ਦਿੱਲੀ ਇਲੈਕਸ਼ਨ ਲੜਨੀ ਆ। ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ। ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ, ਇਹਦਾ ਪੈਸੇ ਇਕੱਠੇ ਕਰਨੇ ਆ, ਡੈਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ, ਖਾਣੇ ਆ, ਇਹ ਚਲਾ ਰਹੇ ਆ। ਵਿਰੋਧੀਆਂ ਦੀ ਕੀ ਮਜਬੂਰੀ ਹੈ? ਇਸ ਵੇਲੇ ਕਾਂਗਰਸ ਕਿੱਥੇ ਆ ਯਾਰ? ਹੈ ਵੈਸੇ ਵਿਰੋਧੀ ਧਿਰ ਆ। ਬੀਜੇਪੀ ਵਾਲੇ ਕਿੱਥੇ ਆ ਭਾਈ? ਅਕਾਲੀ ਦਲ ਬਾਦਲ ਕਿੱਥੇ ਆ? ਉਹ ਕਿਉਂ ਚੁੱਪ ਨੇ? ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ, ਵੀ ਸਾਨੂੰ ਕੁਰਸੀ ਸੰਭਾਓ। ਸਾਰਾ ਜ਼ੋਰ ਜਿੰਨੀਆਂ ਧਿਰਾਂ ਨੇ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਇਸ ਗੱਲ ਤੇ ਜ਼ੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ, ਸਾਨੂੰ ਸੰਭਾ ਦਿਓ। ਆਹ ਮੁੱਦੇ ਤੇ ਚੁੱਪ ਕਿਉਂ ਆ ਬਈ? ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ, ਵਿਰੋਧੀ ਧਿਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ, ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ, ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ? ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ, ਇਹ ਦੋ ਚਾਰ ਲੋਕਾਂ ਦਾ ਮੁੱਦਾ, ਇਕੱਲੇ ਲੁਧਿਆਣੇ ਦਾ ਮੁੱਦਾ, ਪੂਰੇ ਪੰਜਾਬ ਦਾ ਮੁੱਦਾ ਹੈ? ਇਹ ਇਕੱਲਾ ਬੁੱਢਾ ਦਰਿਆ ਛੱਡੋ, ਸਤਲੁਜ ਛੱਡੋ, ਰਾਵੀ ਬਿਆਸ ਛੱਡੋ, ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ। ਆ ਜਹਾਂਗੀਰ ਪਿੰਡ, ਰਾਤ ਹੀ ਜਹਾਂਗੀਰ ਪਿੰਡ ਸੰਗਰੂਰ ਦੇ ਵਿੱਚ, ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ। ਮੈਨੂੰ ਫੋਨ ਆਇਆ ਮੁੰਡੇ ਦਾ, ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ, ਬੋਰਾਂ ਦੇ ਵਿੱਚੋਂ ਨਾਲ ਨਾਲ ਫੈਕਟਰੀ ਝੱਗ ਨਿਕਲਣ ਲੱਗ ਗਈ, ਜਿਵੇਂ ਜੀਰੇ ਨਿਕਲੀ ਸੀਗੀ, ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ, ਤੇ ਉੱਥੇ ਜ਼ਹਿਰ ਨਿਕਲੀ ਆਸੇ ਪਾਸੇ ਬੋਰਾਂ ਦੇ ਵਿੱਚੋਂ, ਤੇ ਲੋਕ ਉੱਠ ਕੇ ਖੜੇ ਹੋਏ ਸੀ। ਉਹ ਫੈਕਟਰੀ ਤੀਹ ਸਾਲ ਪੈਂਤੀ ਸਾਲ ਕੇ ਆਰ ਬੀ ਐਲ ਫੈਕਟਰੀਆਂ ਵਰਗੀਆਂ ਜ਼ਹਿਰਾਂ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ, ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ।
ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹ ਨਾ ਸੋਚੋ ਵੀ ਇਕੱਲਾ ਬੁੱਢਾ ਦਰਿਆ ਸਤਲੁਜ ਆ ਜਾਂ ਇਕੱਲਾ ਦੱਖਣੀ ਮਾਲਵਾ ਰਾਜਸਥਾਨ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ। ਸੋ ਇਹ ਤੁਹਾਨੂੰ ਦੱਸਤਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹੈ ਪੂਰੇ ਪੰਜਾਬ 'ਚ। ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਜਾਂ ਰਾਜਸਥਾਨ, ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ, ਵਿਸਾਖੀ ਤੇ ਵੱਡਾ ਇਕੱਠ ਹੈ। ਵੱਡੇ ਇਕੱਠ ਦੇ ਵਿੱਚ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ, ਕੀ ਪ੍ਰੋਗਰਾਮ ਲਿਖਣਾ, ਕਿਹੜੇ ਜਾਮ ਕਰਨੇ, ਕਿੱਧਰ ਨੂੰ ਵਧਣਾ, ਇਹ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਮਬੰਦ ਹੋਏ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ, ਜੋ ਮਰਜ਼ੀ ਹੋ ਜਾਏ। ਪੰਜਾਬ ਦੇ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਜ਼ਹਿਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ।